ਕੋਟਕਪੂਰਾ ਵਿੱਚ ਅਚਾਨਕ ਐਸ.ਐਸ.ਪੀ ਫਰੀਦਕੋਟ ਡਾਕਟਰ ਪ੍ਰਿਗਿਆ ਜੈਨ ਪਹੁੰਚੇ ਆ। ਸਿੱਧੀਆਂ ਤਸਵੀਰਾਂ ਤੁਹਾਨੂੰ ਕੋਟਕਪੂਰੇ ਦਿਖਾ ਰਹੇ ਹਾਂ, ਜਿੱਥੇ ਐਸ.ਐਸ.ਪੀ ਡਾਕਟਰ ਪ੍ਰਿਗਿਆ ਜੈਨ ਅਚਨਚੇਤ ਐਸ.ਐਸ.ਪੀ ਫਰੀਦਕੋਟ ਜਿਹੜੇ ਹੈਗੇ ਆ, ਉਹ ਅੱਜ ਪਹੁੰਚੇ ਆ। ਪੁਲਿਸ ਸਟੇਸ਼ਨ ਦੀ ਅਚਨਚੇਤ ਜਿਹੜੀ ਹੈਗੀ ਹੈ ਚੈਕਿੰਗ ਕੀਤੀ ਗਈ ਹੈ, ਤਾਂ ਜਿਸ ਨੂੰ ਲੈ ਕੇ ਐਸ.ਐਸ.ਪੀ ਪੁਲਿਸ ਸਟੇਸ਼ਨ ਦਾ ਕੋਨਾ ਕੋਨਾ ਜਿਹੜਾ ਹੈਗਾ ਉਹ ਜ਼ਰੂਰ ਛਾਣ ਰਹੇ ਆ। ਹਵਾਲਾਤ ਦੇ ਵਿੱਚ ਹਵਾਲਾਤੀ ਨੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਗਈ ਇਹਨਾਂ ਵੱਲੋਂ। ਤਾਂ ਤੁਸੀਂ ਦੇਖ ਸਕਦੇ ਹੋ, ਡਾਕਟਰ ਪ੍ਰਿਗਿਆ ਜੈਨ ਐਸ.ਐਸ.ਪੀ ਜਿਹੜਾ ਹੈਗਾ ਅਚਨਚੇਤ ਪਹੁੰਚੇ ਆ ਥਾਣੇ ਦੇ ਵਿੱਚ। ਤਾਂ ਥਾਣੇ ਦੇ ਵਿੱਚੋਂ ਕੀ ਚੀਜ਼ ਜਿਹੜੀ ਹੈਗੀ ਆ ਉਹ ਦੇਖਦੇ ਆ, ਕਿਸ ਤਰ੍ਹਾਂ ਦੀ ਜਿਹੜੀ ਥਾਣੇ ਦੇ ਵਿੱਚ ਕਮੀ ਪਾਈ ਜਾਂਦੀ ਹੈ, ਤਾਂ ਉਸ ਨੂੰ ਲੈ ਕੇ ਤੁਸੀਂ ਦੇਖ ਸਕਦੇ ਹੋ ਕਿ ਐਸ.ਐਸ.ਪੀ ਦੇ ਨਾਲ ਐਸ.ਪੀ ਬਲਜੀਤ ਸਿੰਘ, ਐਸ.ਐਚ.ਓ ਥਾਣਾ ਸਿਟੀ ਕੋਟਕਪੂਰਾ ਦੇ ਮਨੋਜ ਕੁਮਾਰ, ਸ਼ਮਸ਼ੇਰ ਸਿੰਘ ਡੀਐਸਪੀ, ਤਾਂ ਉਹਨਾਂ ਦੇ ਨਾਲ ਨੇ, ਤਾਂ ਉਹਨਾਂ ਨਾਲ ਗੱਲਬਾਤ ਕਰ ਰਹੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਐਸ.ਐਸ.ਪੀ ਡਾਕਟਰ ਪ੍ਰਿਗਿਆ ਜੈਨ ਵੱਲੋਂ ਅੱਜ ਅਚਨਚੇਤ ਚੈਕਿੰਗ ਕੀਤੀ ਗਈ ਹੈ। ਤਾਂ ਦੱਸ ਦਈਏ ਤਸਵੀਰਾਂ ਕਿ ਪੁਲਿਸ ਸਟੇਸ਼ਨ ਦੀ ਚੈਕਿੰਗ ਕੀਤੀ ਗਈ ਹੈ, ਪੁਲਿਸ ਸਟੇਸ਼ਨ ਦਾ ਪੂਰਾ ਮੁਆਇਨਾ ਜਿਹੜਾ ਕੀਤਾ ਗਿਆ। ਐਸ.ਐਸ.ਪੀ ਡਾਕਟਰ ਪ੍ਰਿਗਿਆ ਜੈਨ ਅੱਜ ਕੋਟਕਪੂਰਾ ਦੇ ਵਿੱਚ ਪਹੁੰਚੇ ਅਚਨਚੇਤ ਚੈਕਿੰਗ ਕਰਨ ਲਈ, ਤਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ?
ਜੀ, ਅੱਜ ਅਸੀਂ ਇੱਕ ਅੱਜ ਚੈਕਿੰਗ ਵਾਸਤੇ ਸਿਟੀ ਕੋਟਕਪੂਰਾ ਥਾਣੇ ਆਏ ਹਾਂ ਔਰ ਮੇਰੇ ਨਾਲ ਐਸਪੀ ਹੈੱਡਕੁਆਰਟਰ ਸਾਹਿਬ, ਡੀਐਸਪੀ ਹੈੱਡਕੁਆਰਟਰ, ਐਸਐਚਓ ਸਿਟੀ ਕੋਟਕਪੂਰਾ ਵੀ ਨੇ। ਤੇ ਇਹ ਇੱਕ ਬਹੁਤ ਜ਼ਰੂਰੀ ਇੱਕ ਪਾਰਟ ਹੁੰਦਾ ਹੈ ਆਫ ਆਰ ਡਿਊਟੀਜ਼ ਕਿ ਸਾਡੇ ਥਾਣੇ ਵੈਦਰ ਪ੍ਰੋਪਰ ਫੰਕਸ਼ਨਿੰਗ ਕੰਡੀਸ਼ਨ 'ਚ ਹੈਗੇ ਜਾਂ ਨਹੀਂ ਹੈਗੇ, ਔਰ ਉੱਥੇ ਥਾਣੇ ਦੀ ਸਾਫ਼ ਸਫਾਈ, ਸਾਂਭ ਸੰਭਾਲ, ਜਿਹੜੇ ਅਸਲੇ ਦੀ, ਐਮੂਨੀਸ਼ਨਸ ਦੀ, ਔਰ ਵੈਦਰ ਇੱਥੇ ਪਬਲਿਕ ਗ੍ਰੀਵਾਂਸਸ ਸੁਣੀ ਜਾ ਰਹੀ ਹੈ ਜਾਂ ਨਹੀਂ ਸੁਣੀ ਜਾ ਰਹੀ, ਉਹਦੀ ਸਾਰੀ ਅੱਜ ਇੱਕ ਇਨਫਾਰਮਲ ਇਨਸਪੈਕਸ਼ਨ ਅੱਜ ਆਪਾਂ ਕਰਨ ਆਏ।
ਇਸ ਤਰ੍ਹਾਂ ਦੀ ਕੋਈ ਕਮੀ ਲੱਗੀ ਇੱਥੇ ਜਾਂ ਕੋਈ ਗੱਲਬਾਤ ਕੁਛ?
ਜੀ, देखिए, it is always a process ਔਰ ਪਬਲਿਕ ਸਰਵਿਸ ਡਿਲੀਵਰੀ ਸਾਡਾ ਮੇਨ ਟੀਚਾ ਹੁੰਦਾ ਹੈ ਤੇ ਲਾਅ ਐਂਡ ਆਰਡਰ ਮੇਨਟੇਨ ਕਰਨ ਦਾ ਸਾਡਾ ਮੇਨ ਟੀਚਾ ਹੁੰਦਾ ਹੈ। ਤੇ ਜਿੱਥੇ ਵੀ ਜੋ ਵੀ ਸ਼ਾਰਟਕਮਿੰਗਸ ਹੈਗੀ, they have been duly highlighted and I am confident that all of these will be taken care of.
ਅੱਛਾ, ਅਚਨਚੇਤ ਜਿਹੜੀ ਤੁਹਾਡੀ ਚੈਕਿੰਗ ਕੀਤੀ ਗਈ ਹੈ, ਕਿ ਇਹ ਇਕੱਲਾ ਕੋਟਕਪੂਰੇ ਦੇ ਕਿ ਰੂਟੀਨ ਵਾਈਜ਼ ਸਾਰੇ ਥਾਣਿਆਂ ਦੇ ਵਿੱਚ?
ਨਹੀਂ, I'll be visiting all the thanas, ਸਾਰੇ ਥਾਣੇ 'ਚ।
Thank you. ਤਾਂ ਤੁਸੀਂ ਦੇਖ ਸਕਦੇ ਹੋ ਕਿ ਐਸ.ਐਸ.ਪੀ ਡਾਕਟਰ ਪ੍ਰਿਗਿਆ ਜੈਨ ਜਿਹੜਾ ਹੈਗਾ ਕੋਟਕਪੂਰੇ ਵਿੱਚ ਅਚਨਚੇਤ ਪਹੁੰਚੇ ਸੀ, ਜਿਨ੍ਹਾਂ ਵੱਲੋਂ ਪੂਰੇ ਥਾਣੇ ਦੀ ਜਿਹੜੇ ਹੈਗਾ ਉਹ ਜਿਹੜਾ ਸਰਵੇਖਣ ਕੀਤਾ ਗਿਆ। ਕੈਮਰਾ ਪਰਸਨ ਕ੍ਰਿਸ਼ਨ ਦੇ ਨਾਲ ਮੈਂ Sunil Jindal, ਕੋਟਕਪੂਰਾ।